ਰੋਟਾਵੇਟਰ ਬਣਵਾ ਲਿਆ ਤਾਂ ਅਸੀਂ ਦੋਨੋਂ ਤਰਫ ਇਹਦੀ ਸਲਾਈ ਗੁਡਾਈ ਕਰਾਂਗੇ, ਤਾਂ ਉਹਦੇ ਨਾਲ ਕੱਖਾਂ ਦਾ ਹੱਲ ਵੀ ਹੋ ਜੂ, ਚੋਬੇ ਦਾ ਵੀ ਹੋ ਜੂ ਤੇ ਇੱਕ ਸਪਰੇਅ ਵੀ ਕੱਖਾਂ ਵਾਲੀ ਘਟਾਉਣ 'ਚ ਅਸੀਂ ਕਾਮਯਾਬ ਹੋ।
ਤੇ ਜਦੋਂ ਅਸੀਂ ਸਿੱਧੀ ਬਿਜਾਈ ਕਰਦੇ ਹਾਂ, ਉਹਦੇ ਨਾਲ ਤੱਤਾਂ ਦਾ ਸਹੀ ਇਸਤੇਮਾਲ ਹੁੰਦਾ। ਜਿੰਨੇ ਵੀ ਸਾਡੀ ਜ਼ਮੀਨ ਦੇ ਵਿੱਚ ਤੱਤ ਹੈਗੇ ਆ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਜਾਂ ਛੋਟੇ ਤੱਤ ਹੈਗੇ ਆ, ਉਹਨਾਂ ਦਾ ਸਹੀ ਇਸਤੇਮਾਲ ਹੁੰਦਾ ਹੈਗਾ। ਪਾਣੀ
ਪਾਣੀ ਹੈ ਜਿਹੜਾ ਥੱਲੇ ਜਦੋਂ ਲਾਉਣੇ ਆ, ਥੱਲੇ ਲੀਚ ਕਰ ਜਾਂਦਾ, ਥੱਲੇ ਜੀਰ ਜਾਂਦਾ। ਜਿਹੜਾ ਦੂਜਾ ਆਪਾਂ ਕੱਦੂ ਕਰਦੇ ਆ, ਉਹ ਥੱਲੋਂ ਪਲਸਤਰ ਕਰ ਦਿੰਦੇ ਆ, ਉਹਦਾ ਪਾਣੀ ਹੈ ਜਿਹੜਾ ਉੱਡਦਾ, ਵਾਸ਼ਪਿਤ ਹੁੰਦਾ।
ਜੀ
ਇਹ ਇਹਦੇ 'ਚ ਬੇਸਿਕ ਜਿਹੜਾ ਅੰਤਰ ਹੈ ਇਹਦੇ।
ਜੀ
ਤੇ ਡੀਜ਼ਲ ਪਹਿਲਾਂ ਅਸੀਂ ਦੋ ਲੱਖ ਦਾ ਬਾਲਦੇ ਹੁੰਦੇ ਸੀ ਪੰਜਾਹ ਏਕੜ ਦੀ ਖੇਤੀ 'ਚ, ਹੁਣ ਉਹ ਸੋਲਰ ਮੋਟਰਾਂ ਨੇ ਉਹ ਕਵਰ ਕਰਤਾ। ਜਿਹੜੀ ਅੱਜ ਗੱਲ ਕਰਨੀ ਚਾਹ ਰਹੇ ਸੀ ਸਿੱਧੀ ਬਿਜਾਈ ਦੀ, ਤਾਂ ਅਸੀਂ ਇੱਕ ਰੋਟਾਵੇਟਰ ਬਣਵਾ ਲਿਆ ਜੀ, ਤਰਫ ਇਹਦੀ ਸਲਾਈ ਗੁਡਾਈ ਕਰਾਂਗੇ, ਤਾਂ ਉਹਦੇ ਨਾਲ ਕੱਖਾਂ ਦਾ ਹੱਲ ਵੀ ਹੋ ਜੂ, ਚੋਬੇ ਦਾ ਵੀ ਹੋ ਜੂ ਤੇ ਇੱਕ ਸਪਰੇਅ ਵੀ ਕੱਖਾਂ ਵਾਲੀ ਘਟਾਉਣ 'ਚ ਅਸੀਂ ਕਾਮਯਾਬ ਹੋ ਜਾਂਗੇ। ਥੋੜਾ ਜਿਹਾ ਜਦੋਂ ਗੁੱਡਦੇ ਆ ਤਾਂ ਜੜ ਵੀ ਚੰਗਾ ਬੂਟਾ ਮਾਰਦੀ ਹੈ, ਔਰ ਅਸੀਂ ਗਾਂਹ ਨੂੰ ਕਣਕ 'ਚ ਵੀ ਉਹਦੇ ਨਾਲ ਗੁਡਾਈ ਕਰਾਂਗੇ, ਕਿਉਂਕਿ ਕਣਕ ਵੇਲੇ ਵੀ ਆਪਣੇ ਕੱਖਾਂ ਦੀ ਸਮੱਸਿਆ ਆ ਰਹੀ ਹੈ, ਸਪਰੇਆਂ ਨਾਲ ਮਰ ਨਹੀਂ ਰਹੇ। ਸੋ ਇਹ ਗੱਲ ਹੈ, ਇਹਨਾਂ ਨੂੰ ਮੈਂ ਵੀਰਾਂ ਨੂੰ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਬਿਜਾਈ ਵਾਲੇ ਪਾਸੇ ਜ਼ਰੂਰ ਆਓ।
ਜੀ
ਇੱਕ ਤਾਂ ਲੇਬਰ ਦੀ ਬਹੁਤ ਸਮੱਸਿਆ ਆ ਰਹੀ ਹੈ ਜੀ, ਇੱਕ ਇਹਨੂੰ ਕਰਨਾ ਸੌਖਾ ਹੈ, ਦੋ ਬੰਦੇ ਤੁਸੀਂ ਕਣਕ ਵਾਂਗੂ ਬੀਜ ਬੀਜ ਕੇ ਆਪਦਾ ਪਾਣੀ ਕਿਆਰਾ ਕਿਆਰਾ ਲਾਈ ਜਾਂਦੇ ਆ, ਤਾਂ ਇਹ ਮਤਲਬ ਆਪਣਾ ਆਉਣ ਵਾਲੇ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ ਵਧੀਆ ਹੈ। ਵਾਟਰ ਲੈਵਲ ਹੈ ਜਿਹੜਾ ਇਹਦੇ ਨਾਲ ਉੱਤੇ ਆਉਂਦਾ, ਕਿਉਂਕਿ ਇਹਦੀ ਬੇਸਿਕ ਗੱਲ ਹੈ ਜਿਹੜੀ ਤਬਦੀਲੀ ਹੈ।
ਜੀ
ਲੋਕ ਕਹਿ ਦਿੰਦੇ ਆ ਵੀ ਵੀਹ ਦਿਨ ਪਹਿਲਾਂ ਵੀ ਲੱਗ ਜਾਂਦੇ ਆ ਪਾਣੀ ਲਾਉਣ, ਉਹ ਗੱਲ ਨਹੀਂ। ਇਹਦਾ ਪਾਣੀ ਹੈ ਜਿਹੜਾ ਥੱਲੇ ਜਦੋਂ ਲਾਉਣੇ ਆ, ਥੱਲੇ ਲੀਚ ਕਰ ਜਾਂਦਾ, ਥੱਲੇ ਜੀਰ ਜਾਂਦਾ। ਜਿਹੜਾ ਦੂਜਾ ਆਪਾਂ ਕੱਦੂ ਕਰਦੇ ਆ, ਉਹ ਥੱਲੋਂ ਪਲਸਤਰ ਕਰ ਦਿੰਦੇ ਆ, ਉਹਦਾ ਪਾਣੀ ਹੈ ਜਿਹੜਾ ਉੱਡਦਾ, ਵਾਸ਼ਪਿਤ ਹੁੰਦਾ।
ਜੀ
ਇਹ ਇਹਦੇ 'ਚ ਬੇਸਿਕ ਜਿਹੜਾ ਅੰਤਰ ਹੈ।
ਜੀ
ਇਹਦੇ ਵੀਹ ਪੱਚੀ ਪੈਸੇ ਜੇ ਉਹਨਾਂ ਨੇ ਗੱਲ ਕਹੀ ਹੈ ਤਾਂ ਵਾਕਈ ਪਾਣੀ ਬਚਦਾ। ਮੀਂਹਾਂ ਦਾ ਪਾਣੀ ਵੀ ਇਹਦਾ ਛੇਤੀ ਥੱਲੇ ਮਤਲਬ ਇਹਦੇ ਨਾਲ ਪਾਣੀ ਹੈ ਜਿਹੜਾ ਅਸੀਂ ਸੋਲਰ ਮੋਟਰਾਂ ਨਾਲ ਆਪਦਾ ਲਾਵਾਂਗੇ। ਤੇ ਡੀਜ਼ਲ ਪਹਿਲਾਂ ਅਸੀਂ ਦੋ ਲੱਖ ਦਾ ਬਾਲਦੇ ਹੁੰਦੇ ਸੀ ਪੰਜਾਹ ਏਕੜ ਦੀ ਖੇਤੀ 'ਚ, ਹੁਣ ਉਹ ਸੋਲਰ ਮੋਟਰਾਂ ਨੇ ਉਹ ਕਵਰ ਕਰਤਾ। ਤਾਂ ਇਹ ਚੀਜ਼ ਦਾ ਹਰੇਕ ਦਾ ਹੱਲ ਹੈ, ਆਪਾਂ ਉਹ ਹੱਲ ਸੋਚਣਾ ਤੇ ਉਧਰ ਨੂੰ ਜਾਣਾ, ਅੱਗ ਨਹੀਂ ਲਾਉਣੀ।
ਜੀ
ਜੇ ਆਪਾਂ ਅੱਜ ਅੱਗ ਲਾਉਣੇ ਆ, ਜਦੋਂ ਆਪਾਂ ਕੱਦੂ ਕਰਾਂਗੇ ਤਾਂ ਆਪਾਂ ਨੂੰ ਅੱਗ ਲਾਉਣੀ ਪੈਣੀ ਹੈ, ਕਿਉਂਕਿ ਜਿਹੜਾ ਟਰਾਂਸਪਲਾਂਟ ਕਰਾਂਗੇ ਤਾਂ ਉਹਦੇ ਵਿੱਚ ਜਿਹੜੇ ਡੱਕੇ ਇਕੱਠੇ ਹੋ ਕੇ ਝੋਨੇ ਨੂੰ ਮਾਰ ਦਿੰਦੇ ਆ ਕੱਦੂ ਵਾਲੇ 'ਚ।
ਜੀ
ਤਾਂ ਇਹਦੇ 'ਚ ਕੀ ਹੈ ਵੀ ਥੱਲੇ ਜੰਮ ਜਾਂਦੇ ਆ, ਤਾਂ ਜਦੋਂ ਅੱਗ ਨਹੀਂ ਲਾਉਣੀ, ਉਹ ਆਪਾਂ ਤਹੱਈਆ ਕੀਤਾ ਹੋਇਆ ਨਾ ਝੋਨੇ ਵੇਲੇ ਨਾ ਹੁਣ, ਤਾਂ ਫਿਰ ਉਹਦਾ ਹੱਲ ਸਿੱਧੀ ਬਿਜਾਈ ਹੈ। ਤੁਸੀਂ ਦਸ ਮਣ ਝਾੜ ਘੱਟ ਵੀ ਮੰਨ ਲਓ, ਜੇ ਆਪਣਾ ਦੂਜਾ ਅੱਸੀ ਮਣ ਝੜਦਾ ਤਾਂ ਇਹ ਸੱਤਰ ਮਣ ਝੜਦਾ, ਤਾਂ ਆਮਦਨ ਬਰਾਬਰ ਹੈ।
ਜੀ।
ਦਸ ਮਣ ਦਾ ਜਿਹੜਾ ਖਰਚਾ ਬਚਦਾ ਆਪਣਾ, ਮੇਨ ਗੱਲ।
ਝੋਨੇ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਕੀਤੀ ਆ। ਇਸ ਮੁਹਿੰਮ ਜਿਹੜੀ ਆ ਸਰਕਾਰ ਵੱਲੋਂ ਪੰਦਰਾਂ ਤੋਂ ਤੀਹ ਮਈ ਤੱਕ ਚਲਾਉਣੀ ਆ, ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਬਿਜਾਈ ਝੋਨੇ ਦੀ ਸਿੱਧੀ ਬਿਜਾਈ ਰਾਹੀਂ ਕਰਾਉਣੀ ਆ, ਕਿਉਂਕਿ ਅਸੀਂ ਵੇਖਦੇ ਹਾਂ ਵੀ ਪੰਜਾਬ ਦੇ ਪਾਣੀ ਬਹੁਤ ਡੂੰਘੇ ਜਾ ਰਹੇ ਨੇ ਤੇ ਖਾਸ ਤੌਰ ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਾਣੀ ਜਾਂ ਤਾਂ ਡੂੰਘੇ ਵੀ ਨੇ ਕਾਫੀ ਤੇ ਉਹਦੇ 'ਚ ਪਾਣੀ ਦੀ ਕੁਆਲਿਟੀ ਬਹੁਤ ਮਾੜੀ ਆ, ਖਾਰਾ ਪਾਣੀ ਆ। ਖਾਰਾ ਪਾਣੀ ਜਦੋਂ ਅਸੀਂ ਵਾਰ-ਵਾਰ ਖੇਤ ਨੂੰ ਲਾਉਣੇ ਆ ਤੇ ਵਿੱਚ ਮਾੜੇ ਸਾਲਟ ਜਮ੍ਹਾਂ ਹੋ ਜਾਂਦੇ ਆ, ਜਿਹਦੇ ਨਾਲ ਸਾਡੀ ਜ਼ਮੀਨ ਖਰਾਬ ਹੋ ਜਾਂਦੀ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਾਂ ਤਾਂ ਨਰਮਾ ਬੀਜਿਆ ਜਾਵੇ, ਮੱਕੀ ਬੀਜੀ ਜਾਵੇ, ਜਿਹੜੀਆਂ ਫਸਲਾਂ ਘੱਟ ਪਾਣੀ ਲੈਂਦੀਆਂ ਨੇ, ਤੇ ਜੇਕਰ ਝੋਨਾ ਜਾਂ ਬਾਸਮਤੀ ਲਾਉਣੀ ਆ ਤੇ ਫਿਰ ਉਹਨਾਂ ਦੀ ਉਹ ਤਕਨੀਕਾਂ ਵਰਤੀਆਂ ਜਾਣ ਜਿਹਦੇ ਵਿੱਚ ਪਾਣੀ ਘੱਟ ਲਾਗਤ ਹੋਵੇ। ਜਿਵੇਂ ਅੱਜ ਅਸੀਂ ਸਿੱਧੀ ਬਿਜਾਈ ਦੀ ਸ਼ੁਰੂਆਤ ਕੀਤੀ ਆ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਮਾਣਯੋਗ ਡਿਪਟੀ ਕਮਿਸ਼ਨਰ ਸ੍ਰੀ ਅਬਲੀ ਅਭਿਜੀਤ ਕਫਲੀ ਜੀ ਇਸ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਏ ਨੇ। ਸਾਡੇ ਮਾਣਯੋਗ ਐਮ ਐਲ ਏ ਸਾਹਿਬ ਗਿੱਦੜਬਾਹਾ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਉਹ ਆਏ ਸਨ, ਮਾਨਯੋਗ ਐਸਡੀਐਮ ਸਾਹਿਬ, ਸਾਡੇ ਏਡੀਸੀ ਜਾਂ ਸਾਰੇ ਸਾਡੇ ਵੱਖੋ ਵੱਖਰੇ ਪਿੰਡਾਂ ਦੇ ਸਰਪੰਚ ਜਾਂ ਪੰਚਾਇਤਾਂ ਇਸ ਕੰਪੇਨ ਦੀ ਸ਼ੁਰੂਆਤ ਕਰਕੇ ਕੀਤੀ ਆ, ਜਿਹੜੀ ਕਿ ਅਸੀਂ ਸਿੱਧੀ ਬਿਜਾਈ ਕੀਤੀ ਆ, ਜਿਹਦੇ 'ਚ ਸਾਡੇ ਸਾਰਾ ਵਿਭਾਗ, ਸਾਰੇ ਪਿੰਡਾਂ ਦੇ ਜਿਹੜੇ ਅਗਾਂਹ ਵਧੂ ਕਿਸਾਨ ਨੇ ਤੇ ਖਾਸ ਤੌਰ ਤੇ ਡਿਸਟ੍ਰਿਕਟ ਪ੍ਰਸ਼ਾਸਨ ਤੇ ਸਾਡੇ ਨਾਲ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਵੀ ਅੱਜ ਇਸ ਜਿਹੜੀ ਕੰਪੇਨ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਅਸੀਂ ਕੀਤੀ ਹੈਗੀ। ਵੇਖੋ, ਐਗਰੀ ਮਸ਼ੀਨਰੀ ਡਾਟ ਕਾਮ ਤੇ ਕਿਸਾਨ ਭਰਾਵੋ ਤੁਸੀਂ, ਅਸੀਂ ਤੁਹਾਨੂੰ ਐਡਵਰਟ ਅਖਬਾਰਾਂ ਤੇ ਵੀ ਮਸ਼ਹੂਰੀ ਆ ਗਈ ਆ, ਖਬਰਾਂ 'ਚ ਵੀ ਰੋਜ਼ ਦਿੰਨੇ ਆ ਵੀ ਤੁਸੀਂ ਐਗਰੀ ਮਸ਼ੀਨਰੀ ਡਾਟ ਕਾਮ ਤੇ ਅਪਲਾਈ ਕਰੋ ਵੀ ਤੁਸੀਂ ਕਿਹੜੇ ਖਸਰਾ ਨੰਬਰ 'ਚ ਕਿੰਨੇ ਏਕੜ ਸਿੱਧੀ ਬਿਜਾਈ ਕਰਨੀ ਆ। ਉਹਦੀ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਤੁਹਾਨੂੰ ਅਸੀਂ ਲਾਭ ਦੇਣਾ ਹੈਗਾ, ਜਿਹਦੇ 'ਚ ਸਾਡਾ ਵਿਭਾਗ ਵੈਰੀਫਾਈ ਕਰੂਗਾ ਇੱਕ ਵਾਰੀ ਬਿਜਾਈ ਤੇ ਇੱਕ ਵਾਰ ਉਸ ਤੋਂ ਬਾਅਦ ਵੈਰੀਫਿਕੇਸ਼ਨ ਤੋਂ ਬਾਅਦ ਜਿਹੜੀ ਪੇਮੈਂਟ ਆ ਪ੍ਰਤੀ ਏਕੜ ਪੰਦਰਾਂ ਸੌ ਰੁਪਈਆ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ ਤੇ ਜਿਹੜੀ ਪਾਣੀ ਦੀ ਬੱਚਤ ਵਾਸਤੇ ਕੀਤੀ ਆ ਫਾਰਮਰਜ ਵਾਸਤੇ ਤੇ ਉਹਨਾਂ ਦੇ ਫਾਇਦੇ ਲਈ ਇਹ ਜਿਹੜੀ ਹੈਗੀ ਹੈ ਸਹੂਲਤ ਖਾਸ ਤੌਰ ਤੇ ਕਿਸਾਨਾਂ ਨੂੰ ਪਿਛਲੇ ਸਾਲਾਂ 'ਚ ਵੀ ਮਿਲ ਰਹੀ ਹੈ ਤੇ ਇਸ ਵਾਰ ਵੀ ਮਿਲੇਗੀ ਇਹ ਸਹੂਲਤ। ਵੇਖੋ ਜੀ, ਇਹਦੇ 'ਚ ਇਹ ਹੁੰਦਾ ਵੀ ਜੇਕਰ ਅਸੀਂ ਪਹਿਲੋਂ ਕੱਦੂ ਕਰਕੇ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਸਾਡੀ ਸੋਇਲ ਦੇ ਵਿੱਚ ਵਾਰ-ਵਾਰ ਕੱਦੂ ਕਰਨ ਦੇ ਨਾਲ ਤਕਰੀਬਨ ਅੱਠ ਨੌ ਇੰਚ ਤੇ ਇਹੋ ਜਿਹੀ ਹਾਰਡ ਜਿਹੜੀ ਪੈਣ ਜੀ ਬਣ ਜਾਂਦੀ ਆ, ਬਹੁਤ ਸਖਤ ਹੋ ਜਾਂਦੀ ਆ ਵੀ ਉਸ ਤੋਂ ਹੇਠਾਂ ਨਾ ਤਾਂ ਪਾਣੀ ਜਜ਼ਬ ਹੁੰਦਾ ਤੇ ਨਾ ਹੀ ਮਾੜੇ ਸਾਲਟ ਆ ਜਿਹੜੇ ਉਹ ਹੇਠਾਂ ਜਾਂਦੇ ਆ। ਤੇ ਜਦੋਂ ਅਸੀਂ ਸਿੱਧੀ ਬਿਜਾਈ ਕਰਦੇ ਹਾਂ, ਉਹਦੇ ਨਾਲ ਤੱਤਾਂ ਦਾ ਸਹੀ ਇਸਤੇਮਾਲ ਹੁੰਦਾ। ਜਿੰਨੇ ਵੀ ਸਾਡੀ ਜ਼ਮੀਨ ਦੇ ਵਿੱਚ ਤੱਤ ਹੈਗੇ ਆ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਜਾਂ ਛੋਟੇ ਤੱਤ ਹੈਗੇ ਆ, ਉਹਨਾਂ ਦਾ ਸਹੀ ਇਸਤੇਮਾਲ ਹੁੰਦਾ ਹੈਗਾ। ਪਾਣੀ ਦੀ ਬੱਚਤ ਪੰਦਰਾਂ ਤੋਂ ਵੀਹ ਪਰਸੈਂਟ ਹੁੰਦੀ ਹੈ। ਜੇਕਰ ਉਹਦੇ 'ਚ ਪੈਂਤੀ ਛੱਤੀ ਪਾਣੀ ਲੱਗਦੇ ਆ ਤੇ ਇਹਦੇ ਵਿੱਚ ਤਕਰੀਬਨ ਬਾਈ ਤੇਈ ਫਾਰਮ ਪਾਣੀ ਦੇ ਨਾਲ ਹੀ ਸਾਡਾ ਝੋਨਾ ਜਾਂ ਬਾਸਮਤੀ ਪੱਕ ਜਾਂਦੇ ਹੈਗੇ ਆ। ਇਸ ਤੋਂ ਬਿਨਾਂ ਜਿਹੜੀ ਸਾਡੇ ਇਹਦੇ 'ਚ, ਕਿਉਂਕਿ ਜਦੋਂ ਪਾਣੀ ਜ਼ਿਆਦਾ ਲਾਉਣੇ ਆ, ਖਾਦਾਂ ਦੀ ਵਰਤੋਂ ਜ਼ਿਆਦਾ ਕਰਦੇ ਆ ਤੇ ਕੀੜਾ ਤੇ ਬਿਮਾਰੀ ਦਾ ਹਮਲਾ ਜ਼ਿਆਦਾ ਹੁੰਦਾ, ਇਹਦੇ ਵਿੱਚ ਪਾਣੀ ਘੱਟ ਲਾਉਣ ਕਰਕੇ ਸਾਨੂੰ ਖਾਦਾਂ ਦੀ ਵੀ ਘੱਟ ਲੋੜ ਪਊਗੀ ਤੇ ਕੀੜੇ ਤੇ ਬਿਮਾਰੀ ਦਾ ਹਮਲਾ ਵੀ ਘੱਟ ਹੁੰਦਾ ਹੈਗਾ। ਝਾੜ ਦੂਜੇ ਝੋਨੇ ਨਾਲ ਵੱਧਦਾ ਹੈਗਾ। ਆਉਣ ਵਾਲੀ ਕਣਕ ਜਦੋਂ ਇਹਦੇ 'ਚ ਬੀਜਦੇ ਆ ਤੇ ਉਹਦੇ ਵਿੱਚ ਵੀ ਕਣਕ ਦਾ ਝਾੜ ਵੀ ਤਕਰੀਬਨ ਇੱਕ ਤੋਂ ਡੇਢ ਕੁਆਂਟਲ ਵੱਧਦਾ ਹੈਗਾ। ਇਸ ਕਰਕੇ ਕਿਸਾਨ ਭਰਾਵੋ, ਇਹਦੇ ਫਾਇਦੇ ਸਾਰੇ ਹੀ ਆ। ਜੇਕਰ ਅਸੀਂ ਜਿਵੇਂ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਾਨੂੰ ਜਿੰਨਾ ਟੀਚਾ ਦਿੱਤਾ ਜਾਂਦਾ, ਸਾਡਾ ਵਿਭਾਗ, ਸਾਡੇ ਜਿਹੜਾ ਸਟਾਫ ਮੈਂਬਰ ਆ, ਉਸ ਤੋਂ ਵੱਧ ਮਿਹਨਤ ਕਰਕੇ ਅਸੀਂ ਪਿਛਲੇ ਸਾਲ ਵੀ ਸਾਡਾ ਟੀਚਾ ਇਕਵੰਜਾ ਹਜ਼ਾਰ ਸੀ ਤੇ ਅਸੀਂ ਸੱਤਰ ਹਜ਼ਾਰ ਏਕੜ ਕੀਤਾ ਸੀ, ਇਸ ਵਾਰ ਬਾਹਠ ਹਜ਼ਾਰ ਏਕੜ ਟੀਚਾ ਹੈਗਾ। ਪਰ ਸਾਡੀ ਕੋਸ਼ਿਸ਼ ਹੈਗੀ ਆ ਵੀ ਇਸ ਤੋਂ ਪਿਛਲੇ ਸਾਲ ਨਾਲ ਵੀ ਅਸੀਂ ਇਹ ਰਕਬਾ ਸਿੱਧੀ ਬਿਜਾਈ ਹੇਠ ਲੈ ਕੇ ਆਈਏ ਤਾਂ ਕਿ ਪਾਣੀ ਦੀ ਬੱਚਤ ਹੋਵੇ ਅਤੇ ਕਿਸਾਨਾਂ ਦਾ ਫਾਇਦਾ ਵੀ ਹੋਵੇ। ਪੂਸਾ ਤੇ ਹਾਈਬ੍ਰਿਡ ਬੰਦ ਨੇ ਕਿਸਾਨ ਭਰਾਵੋ, ਤੁਸੀਂ ਨਹੀਂ ਖਰੀਦਣਾ ਇਹਨੂੰ, ਖਰੀਦਣਾ ਵੀ ਨਹੀਂ ਤੇ ਇਹਨੂੰ ਬੀਜਣਾ ਵੀ ਨਹੀਂ, ਕਿਉਂਕਿ ਜੇ ਤੁਸੀਂ ਬੀਜੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੰਡੀਆਂ 'ਚ ਖੱਜਲ ਖੁਆਰ ਹੋਣਾ ਪਊਗਾ, ਇਹਨੂੰ ਵਿਕਣ 'ਚ ਬਹੁਤ ਵੱਡੀ ਸਮੱਸਿਆ ਆਊਗੀ, ਖਾਸ ਤੌਰ ਤੇ ਹਾਈਬ੍ਰਿਡ ਝੋਨੇ ਦੇ। ਸਾਡੇ ਜਿਹੜੇ ਵੇਖੋ ਜਿੰਨੀਆਂ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਪੀਆਰ ਕਿਸਮਾਂ, ਜਿਹਦੇ 'ਚ ਪੀਆਰ ਇੱਕ ਸੌ ਛੱਬੀ ਆ, ਪੀਆਰ ਇੱਕ ਸੌ ਇਕੱਤੀ ਆ, ਇਹ ਕਿਸਮਾਂ ਬਹੁਤ ਵਧੀਆ ਰਿਸਪੌਂਸ ਕਰਦੀਆਂ। ਜੇ ਸਾਡੇ ਕੋਲੇ ਘੱਟ ਸਮਾਂ ਤਾਂ ਪੀਆਰ ਇੱਕ ਸੌ ਛੱਬੀ ਲਾਵਾਂਗੇ, ਜੇ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਤੇ ਫਿਰ ਅਸੀਂ ਪੀਆਰ ਇੱਕ ਸੌ ਇਕੱਤੀ ਲਾਉਣੇ ਆ, ਜਾਂ ਨਵੀਂ ਕਿਸਮ ਇੱਕ ਸੌ ਬੱਤੀ ਵੀ ਆਈ ਹੈਗੀ ਆ, ਜਾਂ ਬਾਸਮਤੀ ਦੀਆਂ ਕਿਸਮਾਂ ਚਾਰ ਪੰਜ ਆ ਜਿਹੜੀਆਂ। ਪਿਛਲੇ ਸਾਲ ਵੀ ਸਾਡਾ ਝੋਨੇ ਦਾ ਰਕਬਾ ਜੇਕਰ ਦੋ ਦੋ ਲੱਖ ਹੈਕਟੇਅਰ ਸੀਗਾ ਤੇ ਉਹਦੇ ਚੋਂ ਤਿਰਾਨਵੇਂ ਹਜ਼ਾਰ ਝੋਨੇ ਦਾ ਸੀਗਾ ਤੇ ਇੱਕ ਲੱਖ ਸੱਤ ਹਜ਼ਾਰ ਬਾਸਮਤੀ ਦਾ ਸੀ। ਇਸ ਵਾਰ ਵੀ ਬਾਸਮਤੀ ਜ਼ਿਆਦਾ ਵਧਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਇਹਦੀ ਜਿਹੜਾ, ਕਿਉਂਕਿ ਬਾਸਮਤੀ ਘੱਟ ਸਮਾਂ ਲੈਂਦਾ, ਘੱਟ ਖਾਦ ਦੇ ਨਾਲ ਬਰਾਬਰ ਫਾਇਦਾ ਦਿੰਦਾ ਹੈਗਾ।